ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ, ਬਹੁਤ ਹੀ ਖਾਸ ਹੈ ਜੀ, ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ। ਸੋ ਵਿਸ਼ਾ ਅੱਜ ਦਾ ਹੈ ਕਿ ਜਦੋਂ ਆਪਾਂ ਚਿਰਾਗ ਇਸ਼ਨਾਨ ਕਰਾਉਂਦੇ ਹਾਂ, ਕੱਚੀ ਲੱਸੀ ਨਾਲ ਸਾਫ਼ ਕਰਦੇ ਹਾਂ, ਜਾਂ ਫਿਰ ਨਾਗ ਰੱਖੇ ਹੁੰਦੇ ਨੇ ਦਰਬਾਰ ਦੇ ਵਿੱਚ, ਚਾਂਦੀ ਦੇ, ਪਿੱਤਲ ਦੇ ਕਈ ਰੱਖਦੇ, ਕਈ ਤਾਂਬੇ ਦੇ ਰੱਖਦੇ, ਸੋ ਜਿਹੜੇ ਵੀ ਰੱਖੇ ਹੁੰਦੇ ਨੇ, ਸੋ ਉਹਨਾਂ ਨੂੰ ਆਪਾਂ ਕੱਚੀ ਲੱਸੀ ਨਾਲ ਇਸ਼ਨਾਨ ਕਰਾਉਂਦੇ ਹਾਂ ਅਤੇ ਉਸ ਕੱਚੀ ਲੱਸੀ ਦਾ ਬਾਅਦ ਵਿੱਚ ਕਰਨਾ ਕੀ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਕੋਈ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਜੋ ਚਿਰਾਗ ਦਾ ਤੇਲ ਬਾਹਰ ਆ ਜਾਂਦਾ ਹੈ, ਕਿ ਉਹ ਵਾਪਸ ਚਿਰਾਗ ਦੇ ਵਿੱਚ ਪਾ ਸਕਦੇ ਹਾਂ? ਸੋ ਬਿਲਕੁਲ ਵੀ ਨਹੀਂ ਜੀ, ਐਸੀ ਗਲਤੀ ਕਦੇ ਵੀ ਨਹੀਂ ਕਰਨੀ ਚਾਹੀਦੀ ਕਿ ਜੋ ਤੇਲ ਚਿਰਾਗ ਦੇ ਥੱਲੇ ਹੈ, ਡੁੱਲ੍ਹ ਗਿਆ ਹੈ, ਉਹ ਵਾਪਸ ਚਿਰਾਗ ਵਿੱਚ ਪਾਉਣਾ ਹੈ। ਇਸ ਤਰ੍ਹਾਂ ਕਦੇ ਨਹੀਂ ਕਰਨੀ। ਸੋ ਆਪਾਂ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਜੋ ਤੇਲ ਚਿਰਾਗ ਤੋਂ ਬਾਹਰ ਰਹਿ ਜਾਂਦਾ ਹੈ, ਉਹਦੀ ਵਰਤੋਂ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਆ। ਸੋ ਵੀਡੀਓ ਨੂੰ ਪੂਰੀ ਸੁਣ ਲੈਣਾ ਜੀ। ਕੁਝ ਦਿਨ ਪਹਿਲਾਂ ਹੀ ਆਪਾਂ ਵੀਡੀਓ ਬਣਾਈ ਹੈ ਜੀ ਚਿਰਾਗਾਂ ਤੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਲਾਲਾਂ ਵਾਲੇ ਪੀਰ ਦੀ ਜੈ ਹੋਵੇ ਜੀ। ਸੋ ਨਾਲ ਹੀ ਲਿਖਦੇ ਨੇ ਕਿ ਕੋਈ ਸ਼ਬਦ ਨਹੀਂ ਬੋਲਣ ਲਈ, ਨਾ ਹੀ ਲਿਖਣ ਲਈ, ਇਹ ਤਾਂ ਲਾਲਾਂ ਵਾਲੇ ਪੀਰ ਹੀ ਜਾਣਦੇ ਆ ਕਿ ਕਿੰਨਾ ਪਿਆਰ ਹੈ ਉਹਨਾਂ ਨਾਲ, ਪਿਆਰ ਦੀ ਕੋਈ ਹੱਦ ਸੀਮਾ ਨਹੀਂ ਹੁੰਦੀ। ਸੋ ਬਿਲਕੁਲ ਜੀ, ਸੋ ਮਾਲਕ ਦੇ ਨਾਲ ਪਿਆਰ ਪਾਈਏ, ਚਾਹੇ ਕਿਸੇ ਵੀ ਰਿਸ਼ਤੇ ਨਾਲ ਆਪਾਂ ਪਿਆਰ ਕਰਦੇ ਹਾਂ, ਤਾਂ ਉਹਦੀ ਕੋਈ ਹੱਦ ਨਹੀਂ ਹੁੰਦੀ। ਸੋ ਦਿਲੋਂ ਪਿਆਰ ਕੀਤਾ ਜਾਂਦਾ ਹੈ ਅਤੇ ਉਹ ਪਿਆਰ ਨੂੰ ਦਿਲੋਂ ਨਿਭਾਉਣਾ ਵੀ ਚਾਹੀਦਾ ਹੈ ਜੀ। ਸੋ ਜੇਕਰ ਆਪਾਂ ਮੁਰਸ਼ਿਦ ਦੇ ਨਾਲ ਦਿਲੋਂ ਪਿਆਰ ਪਾਉਂਦੇ ਹਾਂ ਤਾਂ ਉਹ ਮੁਰਸ਼ਿਦ ਵੀ ਦਿਲੋਂ ਹੀ ਨਿਭਾਉਂਦਾ ਹੈ। ਸੋ ਉਹ ਸਿਰਫ ਪਿਆਰ ਦਾ ਭੁੱਖਾ ਹੈ, ਹੋਰ ਕੁਝ ਵੀ ਨਹੀਂ ਮੰਗਦਾ। ਜੇਕਰ ਅਸੀਂ ਅੱਜ ਦਿਲੋਂ ਪਿਆਰ ਆਪਣੇ ਮਾਲਕ ਨੂੰ ਕਰਾਂਗੇ ਤਾਂ ਉਹ ਮਾਲਕ ਸਾਡੇ ਪਿਆਰ ਦੀ ਕਦਰ ਪਾਉਂਦਾ ਹੈ। ਪਰ ਇਨਸਾਨ ਇਨਸਾਨ ਨੂੰ ਧੋਖਾ ਦੇ ਜਾਂਦਾ ਹੈ, ਪਰ ਉਹ ਪਰਮਾਤਮਾ ਕਦੇ ਵੀ ਧੋਖਾ ਨਹੀਂ ਦਿੰਦਾ। ਸੋ ਉਹ ਜੋ ਵੀ ਕਰਦਾ ਹੈ, ਚੰਗੇ ਲਈ ਹੀ ਕਰਦਾ, ਮਾੜਾ ਕੁਛ ਨਹੀਂ ਹੋਣ ਦਿੰਦਾ। ਜੇਕਰ ਦਿਲੋਂ ਪਿਆਰ ਕਰਨਾ ਹੈ ਤਾਂ ਇੱਕ ਮੁਰਸ਼ਿਦ ਨਾਲ ਕਰਨਾ ਚਾਹੀਦਾ, ਕਿਉਂਕਿ ਉਹ ਇੱਕ ਐਸੀ ਤਾਕਤ ਹੈ ਜਿਹੜੀ ਕਦੇ ਧੋਖਾ ਨਹੀਂ ਦਿੰਦੀ, ਤਾਂ ਪਿਆਰ ਦਾ ਹੱਕ ਨਹੀਂ ਰੱਖਦੀ। ਸੋ ਜੇਕਰ ਅਸੀਂ ਉਹਨਾਂ ਨੂੰ ਦਿਲੋਂ ਯਾਦ ਕਰ ਲੈਂਦੇ ਹਾਂ ਤਾਂ ਇੰਨੇ 'ਚ ਹੀ ਪਰਮਾਤਮਾ ਹਮੇਸ਼ਾ ਉਸ ਰੂਹ ਦੇ ਨਾਲ ਰਹਿੰਦਾ ਹੈ ਜਿਹੜੀ ਰੂਹ ਸਿਰਫ ਪਰਮਾਤਮਾ ਨੂੰ ਹਰ ਪਲ, ਹਰ ਟਾਈਮ ਯਾਦ ਕਰਦੀ ਹੈ। ਸੋ ਇਹੋ ਜਿਹਾ ਪਿਆਰ ਆਪਣੇ ਮੁਰਸ਼ਿਦ ਨਾਲ ਪਾਇਆ ਕਰੋ ਤਾਂ ਉਹ ਹਰ ਇੱਕ ਸਵਾਲ ਦਾ ਜਵਾਬ ਦਿੰਦਾ ਹੈ। ਜੇਕਰ ਪਰੇਸ਼ਾਨੀ ਹੱਦੋਂ ਵੱਧ ਆ ਜਾਂਦੀ ਹੈ ਤਾਂ ਉਸੀ ਵਕਤ ਫਿਰ ਆਪਣੇ ਨਾਲ ਜੋੜ ਲੈਂਦਾ ਹੈ, ਫਿਰ ਉਹ ਸੰਕੇਤ ਕੋਈ ਨਾ ਕੋਈ ਦਿੰਦਾ ਹੈ ਕਿ ਮੈਂ ਤੁਹਾਡੇ ਨਾਲ ਹਾਂ। ਸੋ ਇਹਨਾਂ ਗੱਲਾਂ ਨੂੰ ਜਦੋਂ ਮਹਿਸੂਸ ਕਰੋਗੇ, ਸਮਝੋਗੇ ਤਾਂ ਗੱਲ ਸਮਝ ਵਿੱਚ ਸਾਰੀ ਹੀ ਆ ਜਾਂਦੀ ਹੈ ਜੀ। ਸੋ ਇਸੇ ਤਰ੍ਹਾਂ ਦਾ ਪਿਆਰ ਆਪਣੇ ਮਾਲਕ ਦੇ ਨਾਲ ਹੋਣਾ ਚਾਹੀਦਾ ਹੈ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਲਿਖਦੇ ਨੇ ਕਿ ਪਰਮਾਤਮਾ ਜਾਣੀ ਕਿ ਸਰਕਾਰਾਂ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖਣ ਅਤੇ ਤੁਸੀਂ ਸਾਰੀ ਸੰਗਤ ਨੂੰ ਇਸੇ ਤਰ੍ਹਾਂ ਆਪਣੇ ਨਾਲ ਜਾਣੀ ਪਰਮਾਤਮਾ ਦੇ ਨਾਲ ਜੋੜ ਕੇ ਰੱਖੋ। ਸੋ ਅਸੀਂ ਪੂਰੀ ਵੀਡੀਓ ਸੁਣਦੇ ਹਾਂ। ਸੋ ਦੇਖੋ ਜੀ, ਪਰਮਾਤਮਾ ਦੇ ਨਾਲ ਜੋੜਨਾ ਸਿਰਫ ਇੱਕ ਸਾਡਾ ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਸੋ ਹੁਣ ਜਦੋਂ ਤੁਸੀਂ ਕੋਈ ਗੱਲ ਜਾਣੀ ਕਿ ਤੁਸੀਂ ਤਾਂ ਚਲੋ ਹਰ ਰੋਜ਼ ਸੁਣਦੇ ਹੋ, ਲਿਖਿਆ ਵੀ ਹੈ ਵੀਡੀਓ ਵਿੱਚ, ਪਰ ਜਿਹੜੀਆਂ ਵੀ ਰੂਹਾਂ ਇਸ ਵਕਤ ਸੁਣ ਰਹੀਆਂ ਹੈ, ਇੱਕ ਹੀ ਬੇਨਤੀ ਆ ਕਿ ਪਰਮਾਤਮਾ ਦੇ ਨਾਮ 'ਤੇ ਜਦੋਂ ਕੋਈ ਕਰਮ ਕਰਨ ਲੱਗਦੇ ਹੋ ਤਾਂ ਉਹ ਮਨ ਚਿੱਤ ਲਗਾ ਕੇ ਕਰਨਾ ਚਾਹੀਦਾ। ਕਾਹਲੀ ਜਲਦਬਾਜ਼ੀ ਕਦੇ ਨਾ ਕਰੋ ਜੇਕਰ ਉਹ ਮਾਲਕ ਤੋਂ ਕੁਛ ਲੈਣਾ ਹੈ। ਜੇਕਰ ਤੁਸੀਂ ਫ੍ਰੀ ਸਮਾਂ ਕੱਢ ਕੇ ਉਹਨਾਂ ਦੇ ਨਾਮ 'ਤੇ ਕੋਈ ਕਰਮ ਕਰਦੇ ਹੋ, ਕੋਈ ਗੱਲ ਸੁਣਦੇ ਹੋ, ਸਤਸੰਗ ਸੁਣਦੇ ਹੋ, ਤਾਂ ਉਹਨੂੰ ਚੰਗੀ ਤਰ੍ਹਾਂ ਨਾਲ ਸੁਣਿਆ ਕਰੋ। ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰੋ ਤਾਂ ਗੱਲਾਂ ਸਮਝ ਵਿੱਚ ਆਉਂਦੀਆਂ ਹੈ, ਤਾਂ ਫਿਰ ਪਰਮਾਤਮਾ ਨਾਲ ਜੁੜ ਸਕਦੇ ਹਾਂ। ਜੇਕਰ ਕਹੀਏ ਕਿ ਜੋ ਵੀਡੀਓ ਦੇ ਉੱਤੇ ਲਿਖਿਆ ਹੈ ਉਹਨਾਂ ਕੁ ਹੀ ਸੁਣਨਾ ਹੈ, ਸਿਰਫ ਮਤਲਬ ਦੀ ਗੱਲ ਸੁਣਨੀ ਆ, ਸੋ ਇਸ ਤਰ੍ਹਾਂ ਨਹੀਂ ਹੁੰਦਾ। ਗੱਲ ਪੂਰੀ ਸੁਣੋਗੇ ਤਾਂ ਵਜ੍ਹਾ ਵੀ ਪਤਾ ਚੱਲਦੀ ਹੈ, ਕਾਰਨ ਵੀ ਪਤਾ ਚੱਲਦੇ ਗੱਲਾਂ ਦੇ। ਸੋ ਇਸ ਕਰਕੇ ਸਮਾਂ ਜੋ 10-15 ਮਿੰਟ ਦਾ ਹੈ ਜ਼ਰੂਰ ਕੱਢਿਆ ਕਰੋ ਤੇ ਵੀਡੀਓ ਜਦੋਂ ਵੀ ਸੁਣਨੀ ਹੈ ਫ੍ਰੀ ਟਾਈਮ ਕੱਢ ਕੇ ਸੁਣੋ ਕਿ ਗੱਲ ਸਾਰੀ ਸਮਝ ਵਿੱਚ ਆਵੇ। ਸੋ ਗੱਲ ਸਮਝ ਵਿੱਚ ਆਵੇਗੀ, ਸੁਣੇ ਦਾ ਵੀ ਤਾਂਹੀਓ ਫਾਇਦਾ ਹੈ। ਸੋ ਇਕੱਲਾ ਸੁਣਨਾ ਨਹੀਂ, ਉਹਨੂੰ ਸਮਝਣਾ ਵੀ ਜ਼ਰੂਰੀ ਹੈ। ਸੋਚ ਵਿਚਾਰ ਜ਼ਰੂਰ ਕਰਿਆ ਕਰੋ, ਅੰਦਰੋਂ ਅੰਦਰੀ ਪਰਮਾਤਮਾ ਦੇ ਨਾਲ ਗੱਲ ਜ਼ਰੂਰ ਕਰਿਆ ਕਰੋ, ਤਾਂ ਉਹ ਪਰਮਾਤਮਾ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਕਰੇਗਾ ਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇੱਥੇ ਤੁਹਾਡਾ ਕਿ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਪੂਰੀ ਵੀਡੀਓ ਸੁਣਦੇ ਹੋ ਜੀ। ਇਸੇ ਤਰ੍ਹਾਂ ਸਮਾਂ ਜੋ ਤੁਸੀਂ ਕੱਢ ਰਹੇ ਹੋ ਅੱਜ, ਇਹ ਕਦੇ ਵਿਅਰਥਾ ਨਹੀਂ ਜਾਣਾ, ਕਦੇ ਨਾ ਕਦੇ ਇਹ ਕੰਮ ਹੀ ਆਉਣਾ ਆ, ਕਿਉਂਕਿ ਉਹ ਪਰਮਾਤਮਾ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਜੋ ਤੁਸੀਂ ਉਹਦੇ ਨਾਮ 'ਤੇ ਸਮਾਂ ਕੱਢਦੇ ਹੋ ਉਹ ਸਮਾਂ ਵਿਅਰਥਾ ਨਹੀਂ ਜਾਏਗਾ। ਸਮੇਂ ਦੀ ਕਦਰ ਕਰਨੀ ਚਾਹੀਦੀ ਹੈ ਜੀ। ਜੇਕਰ ਅੱਜ ਸਮੇਂ ਦੀ ਕਦਰ ਆਪਾਂ ਕਰਾਂਗੇ ਤੇ ਸਮਾਂ ਵੀ ਸਾਡੀ ਕਦਰ ਕਰੇਗਾ। ਸੋ ਸਮਾਂ ਜੋ ਹੈ ਬਹੁਤ ਤੇਜ਼ੀ ਦੇ ਨਾਲ ਬੀਤਦਾ ਜਾ ਰਿਹਾ ਆ, ਪਲ ਘਟਦੇ ਜਾ ਰਹੇ ਜ਼ਿੰਦਗੀ ਦੇ। ਜਿੰਨੀ ਛੇਤੀ ਆਪਾਂ ਪਰਮਾਤਮਾ ਨਾਲ ਜੁੜ ਜਾਈਏ ਉਨਾ ਹੀ ਆਪਣੇ ਲਈ ਵਧੀਆ ਹੈ ਜੀ। ਸੋ ਇੱਕ ਗੱਲ ਦਾ ਇਹ ਧਿਆਨ ਰੱਖਿਆ ਕਰੋ ਕਿ ਇੱਕ ਉਹਨੇ ਨਾਲ ਜਾਣਾ ਹੈ ਜਿੱਥੇ ਕੋਈ ਰਿਸ਼ਤੇਦਾਰ ਨਹੀਂ ਜਾ ਸਕਦਾ, ਉਸ ਥਾਂ 'ਤੇ ਗਵਾਹੀਆਂ ਉਹ ਮਾਲਕ ਨੇ ਸਾਡੀਆਂ ਭਰਨੀਆਂ, ਚੰਗੇ ਕਰਮਾਂ ਨੇ ਭਰਨੀਆਂ। ਇਸ ਕਰਕੇ ਚੰਗੇ ਕਰਮ ਕਰੋ ਅਤੇ ਉਹ ਪਰਮਾਤਮਾ ਦੇ ਨਾਲ ਪਿਆਰ ਪਾਓ, ਨਾਮ ਦੀ ਕਮਾਈ ਕਰੋ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਪਾਥੀ ਉੱਪਰ ਜਦੋਂ ਧੂਫ ਪਾਉਣਾ ਹੈ ਤਾਂ ਕੀ ਉਸ 'ਤੇ ਥੋੜ੍ਹੀ ਜਿਹੀ ਫੀਮ ਦਾ ਭੋਗ ਪਾ ਸਕਦੇ ਹਾਂ? ਸੋ ਦੇਖੋ ਜੀ, ਇਹ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਇੱਥੇ ਇੱਕ ਗੱਲ ਕਵਾਂਗੇ, ਜਿਹੜੀ ਵੀ ਲਾਈਨ ਦੀ ਤੁਸੀਂ ਸੇਵਾ ਕਰਦੇ ਹੋ, ਸੋ ਭੈਰੋ ਜਤੀ ਦੀ ਕਰ ਲਓ, ਮਸਤਾਂ ਦੀ ਕਰ ਲਓ, ਵਲੀਆਂ ਦੀ ਕਰ ਲਓ, ਸੋ ਅਲੱਗ-ਅਲੱਗ ਸੇਵਾ ਨੇ, ਅਲੱਗ-ਅਲੱਗ ਉਹਨਾਂ ਦੇ ਕਰਮ ਨੇ। ਸੋ ਕਈ ਥਾਈਂ ਮੀਟ ਚੱਲਦਾ ਹੈ, ਕਈ ਥਾਈਂ ਮੀਟ ਪੀਰਾਂ ਦੇ ਨਹੀਂ ਚੱਲਦਾ। ਸੋ ਬਹੁਤ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸੋਚ ਵਿਚਾਰ ਵਾਲੀਆਂ ਤਾਂ ਹੁੰਦੀਆਂ ਹੈ, ਜਿੱਦਾਂ ਜਿੱਦਾਂ ਜਾਣੀ ਕਿ ਉਹਨਾਂ ਦੇ ਧਰਮ ਵਿੱਚ ਲਿਖਿਆ ਹੁੰਦਾ ਉਸ ਉਸ ਤਰ੍ਹਾਂ ਦਾ ਕਰਮ ਕੀਤਾ ਜਾਂਦਾ ਹੈ। ਸੋ ਬਾਕੀ ਇੱਥੇ ਇੱਕ ਹੀ ਸਲਾਹ ਦੇਵਾਂਗੇ ਕਿ ਜੇਕਰ ਕੋਈ ਇਹੋ ਜਿਹਾ ਫੱਕਰ ਵੀ ਹੈ, ਫਕੀਰ ਪੀਰ ਹੈ, ਜਿਹੜੇ ਇਹ ਚੀਜ਼ਾਂ ਪਸੰਦ ਕਰਦੇ ਆ, ਉਹਨਾਂ ਦੀ ਵੀ ਸੇਵਾ ਤੁਸੀਂ ਜੇਕਰ ਕਰਦੇ ਹੋ, ਜੇਕਰ ਤੁਸੀਂ ਚਾਹੋ ਕਿ ਅਸੀਂ ਵੈਸ਼ਨੋ ਰੂਪ ਵਿੱਚ ਮੰਨਣਾ ਹੈ, ਜੋ ਤੁਹਾਡੇ ਚੱਲਦਾ ਹੈ ਆਂਡਾ, ਮੀਟ, ਸ਼ਰਾਬ, ਕੋਈ ਇਹੋ ਜਿਹੀਆਂ ਚੀਜ਼ਾਂ, ਉਹ ਅਸੀਂ ਕਰਮ ਕਰਨਾ ਨਹੀਂ ਚਾਹੁੰਦੇ। ਸੋ ਅਸੀਂ ਵੈਸ਼ਨੋ ਰੂਪ ਵਿੱਚ ਤੇਰੀ ਸੇਵਾ ਕਰਨੀ ਚਾਹੁੰਦੇ ਹਾਂ। ਸੋ ਅਸੀਂ ਕਈ ਵਾਰ ਦੱਸਿਆ ਹੈ ਕਿ ਜਿਸ ਰੂਪ ਵਿੱਚ ਜਿਸ ਤਰ੍ਹਾਂ ਤੁਸੀਂ ਉਹ ਮਾਲਕ ਨੂੰ ਪਸੰਦ ਕਰੋਗੇ, ਉਹ ਉਸੇ ਰੂਪ ਵਿੱਚ ਤੁਹਾਡੀ ਸੇਵਾ ਸਵੀਕਾਰ ਕਰ ਲੈਣਗੇ। ਸੋ ਇਹ ਤੁਹਾਡੇ ਮਨ ਦਾ ਟਿਕਣਾ ਹੈ। ਮਨ ਟਿਕਾ ਲਿਆ, ਮਨ ਵਿੱਚ ਇਹ ਸੋਚ ਲਿਆ ਕਿ ਮੈਂ ਇਸ ਤਰ੍ਹਾਂ ਮਾਲਕਾ ਤੇਰੀ ਸੇਵਾ ਕਰਨੀ ਚਾਹੁੰਦਾ ਹਾਂ, ਤਾਂ ਉਹ ਉਸੇ ਤਰ੍ਹਾਂ ਸੇਵਾ ਤੁਹਾਡੇ ਤੋਂ ਲੈਣ ਲੱਗ ਪੈਣਗੇ। ਸੋ ਬਾਕੀ ਜਿੱਦਾਂ ਜਿੱਦਾਂ ਤੁਹਾਡੇ ਪਹਿਲਾਂ ਤੋਂ ਪੀੜ੍ਹੀਆਂ ਕਰਦੀਆਂ ਆ ਰਹੀਆਂ, ਤੁਸੀਂ ਉਸ ਹਿਸਾਬ ਨਾਲ ਕਰਮ ਕਰ ਸਕਦੇ ਆ। ਬਾਕੀ ਮੇਨ ਗੱਲ ਤੁਹਾਨੂੰ ਦੱਸ ਦਿੱਤੀ ਕਿ ਜੇਕਰ ਅੱਗੇ ਤੋਂ ਜਾਂ ਕਿਸੇ ਨੇ ਵੀ ਸੇਵਾ ਕਰਨੀ ਹੈ ਪੀਰਾਂ ਫਕੀਰਾਂ ਦੀ, ਮਸਤ ਵਲੀਆਂ ਦੀ, ਸੋ ਬਹੁਤ ਥਾਵਾਂ 'ਤੇ, ਧਾਰਮਿਕ ਥਾਵਾਂ 'ਤੇ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਹੈ ਅਤੇ ਉਹ ਤੁਹਾਡੀ ਆਪ ਦੀ ਸੋਚ ਹੈ ਕਿ ਅਸੀਂ ਸੇਵਾ ਵੀ ਉਸੇ ਤਰ੍ਹਾਂ ਕਰਨੀ ਚਾਹੁੰਦੇ ਹਾਂ ਜਾਂ ਜੇ ਵੈਸ਼ਨੋ ਰੂਪ ਵਿੱਚ ਮੰਨਣਾ ਚਾਹੁੰਦੇ ਤਾਂ ਉਸ ਤਰ੍ਹਾਂ ਹੀ ਸੇਵਾ ਤੁਹਾਡੀ ਸਫਲ ਹੋ ਜਾਵੇਗੀ ਜੀ। ਇਹ ਤੁਹਾਡੀ ਸੋਚ 'ਤੇ ਹੈ।
ਇੱਥੇ ਇੱਕ ਹੋਰ ਕਮੈਂਟ ਹੈ ਜੀ, ਇਹ ਕਮੈਂਟ ਹਮੇਸ਼ਾ ਹੀ ਵੀਡੀਓ 'ਤੇ ਕਰਦੇ ਆ, ਹਮੇਸ਼ਾ ਹੀ ਆਪਣਾ ਨਾਮ ਵੀ ਲਿਖਦੇ ਆ, ਦਾਸ ਮੇਜਰ ਪਟਿਆਲਾ। ਸੋ ਇਹ ਲਿਖਦੇ ਨੇ ਕਿ ਸਾਨੂੰ ਸਿਰਫ ਇੱਕ ਕਲਮਾ ਹੀ ਗੁਰੂ ਨੇ ਦਿੱਤਾ ਸੀ, ਹੋਰ ਕੋਈ ਵੀ ਗੁਰੂ ਮੰਤਰ ਨਹੀਂ ਦਿੱਤਾ। ਸੋ ਦੇਖੋ ਜੀ, ਸ਼ਬਦ ਤਾਂ ਇੱਕ ਹੀ ਹੁੰਦਾ ਹੈ ਜਦੋਂ ਗੁਰ ਧਾਰਨਾ ਕਰਦੇ ਹਾਂ, ਇਹ ਨਹੀਂ ਕਿ ਕੋਈ ਵੱਖ-ਵੱਖ ਸ਼ਬਦ ਹੁੰਦੇ ਨੇ। ਸੋ ਇੱਕ ਹੀ ਸ਼ਬਦ ਹੁੰਦਾ ਹੈ, ਉਹ ਜੋ ਮਿਲ ਜਾਂਦਾ ਹੈ, ਫਿਰ ਉਹਨੂੰ ਜਿੰਨਾ ਤੁਸੀਂ ਸਿਮਰੋਗੇ ਉਹਦੇ ਰਾਹੀਂ ਹੀ ਤੁਸੀਂ ਉਹ ਮੁਰਸ਼ਿਦ ਤੱਕ ਪਹੁੰਚ ਸਕਦੇ, ਪੀਰਾਂ ਫਕੀਰਾਂ ਦੇ ਦੀਦਾਰ ਕਰ ਸਕਦੇ ਆ। ਸੋ ਨਾਮ ਦੀ ਕਮਾਈ ਕਰਨੀ ਹੈ, ਉਹ ਸ਼ਬਦ ਹੀ ਸਿਮਰਨਾ ਆ, ਉਹਦੇ ਵਿੱਚ ਹੀ ਸਭ ਕੁਛ ਹੈ। ਸੋ ਉਹਦੇ ਰਾਹੀਂ ਹੀ ਤੁਸੀਂ ਉਸ ਫੱਕਰ ਫਕੀਰ ਤੱਕ ਪਹੁੰਚ ਸਕਦੇ ਆ, ਮਾਲਕ ਦੇ ਨਾਲ ਮਿਲਾਪ ਕਰ ਸਕਦੇ ਆ। ਸੋ ਜੋ ਸ਼ਬਦ ਤੁਹਾਨੂੰ ਤੁਹਾਡਾ ਗੁਰੂ ਦੇ ਦਿੰਦਾ ਹੈ, ਕੋਈ ਇਹ ਨਹੀਂ ਹੈ ਕਿ ਕੋਈ ਵੱਖ-ਵੱਖ ਸ਼ਬਦ ਹੁੰਦੇ ਨੇ। ਸੋ ਬਾਕੀ ਇੱਥੇ ਲਿਖਦੇ ਨੇ ਕਿ ਹੁਣ ਉਹਨਾਂ ਨੂੰ ਹੀ ਗੁਰੂ ਮੰਨਣਾ ਪਵੇਗਾ। ਸੋ ਜੇਕਰ ਗੁਰ ਧਾਰਨਾ ਕਰ ਲਈ ਹੈ ਤਾਂ ਇੱਕ ਵਾਰ ਹੀ ਕੀਤੀ ਜਾਂਦੀ ਆ। ਸੋ ਬਾਕੀ ਆਪੋ ਆਪਣੀ ਸੋਚ ਹੈ। ਸੋ ਜੇਕਰ ਆਮ ਹੀ ਕਿਸੇ ਨੇ ਵੈਸੇ ਹੀ ਕਲਮਾ ਦੇ ਦਿੱਤਾ ਤਾਂ ਇਸ ਤਰ੍ਹਾਂ ਵੀ ਗੁਰੂ ਨਹੀਂ ਬਣਦਾ। ਸੋ ਗੁਰੂ ਵੀ ਸੋਚ ਸਮਝ ਕੇ ਬਣਾਇਆ ਜਾਂਦਾ ਹੈ, ਜਿੱਥੇ ਗੱਦੀ 'ਤੇ ਹੁਕਮ ਹੋਵੇ ਕਿ ਇਹ ਨਾਮਦਾਨ ਦੇ ਸਕਦੇ, ਸੰਗਤ ਡੇਰੇ ਨਾਲ ਜੁੜੀ ਹੋਈ ਆ, ਗੱਦੀ 'ਤੇ ਬੈਠੇ ਹੋਏ ਆ, ਨਾਮ ਸ਼ਬਦ ਦੇ ਰਹੇ ਆ। ਸੋ ਇਸ ਤਰ੍ਹਾਂ ਫਿਰ ਉਸ ਜਗ੍ਹਾ ਤੋਂ ਨਾਮ ਸ਼ਬਦ ਲਿਆ ਜਾ ਸਕਦਾ। ਜੇਕਰ ਤੁਹਾਡਾ ਮਨ ਹੀ ਉੱਥੇ ਟਿਕ ਗਿਆ ਕਿ ਮੈਂ ਇੱਥੋਂ ਹੀ ਨਾਮ ਸ਼ਬਦ ਲੈਣਾ, ਮੈਨੂੰ ਇਹੀ ਸਹੀ ਲੱਗਦਾ ਹੈ, ਤਾਂ ਫਿਰ ਤੁਹਾਡੇ ਲਈ ਉਹੀ ਸਹੀ ਆ, ਕਿਉਂਕਿ ਮਨ ਦੀ ਸੁਣਨੀ ਚਾਹੀਦੀ। ਜਦੋਂ ਚੰਗਾ ਕਰਮ ਕਰਨ ਲੱਗਦੇ ਆ, ਮਨ ਗਵਾਹੀ ਭਰਦਾ ਹੈ, ਤਾਂ ਫਿਰ ਉਹ ਤੁਹਾਡੇ ਲਈ ਸਹੀ ਹੀ ਹੋਵੇਗਾ।
ਸੋ ਧਿਆਨ ਇੱਕ ਗੱਲ ਦਾ ਹੀ ਰੱਖਣਾ ਕਿ ਜ਼ਿੰਦਗੀ ਵਿੱਚ ਗੁਰੂ ਇੱਕ ਥਾਂ ਹੀ ਬਣਾਉਣਾ ਚਾਹੀਦਾ ਜਿੱਥੇ ਮਨ ਟਿਕ ਜਾਵੇ। ਮਨ ਦਾ ਟਿਕਣਾ ਜ਼ਰੂਰੀ ਹੈ। ਮਨ ਟਿਕ ਗਿਆ ਤੇ ਆਪਣੇ ਆਪ ਸਭ ਕੁਝ ਸਹੀ ਹੋ ਜਾਂਦਾ। ਪਰੇਸ਼ਾਨੀ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀ ਹੈ ਤੇ ਜਾਂਦੀ ਵੀ ਜ਼ਰੂਰ ਹੈ। ਪਰੇਸ਼ਾਨ ਕਦੇ ਨਹੀਂ ਹੋਣਾ ਚਾਹੀਦਾ। ਇਹ ਨਹੀਂ ਪਰੇਸ਼ਾਨੀ ਨੂੰ ਦੇਖ ਕੇ ਰਸਤਾ ਹੀ ਬਦਲ ਲਈਏ, ਰਸਤਾ ਕਦੇ ਨਾ ਬਦਲੋ। ਸੋ ਇੱਕ ਰਸਤੇ 'ਤੇ ਟਿਕੇ ਰਹੋ ਤੇ ਆਪਣੇ ਆਪ ਸਭ ਕੁਝ ਸਹੀ ਹੋ ਜਾਂਦਾ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਇੱਕ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਓ ਜੀ ਨਾਲ ਦੀ ਨਾਲ। ਸੋ ਅੱਜ ਦਾ ਮੇਨ ਵਿਸ਼ਾ ਹੈ ਕਿ ਜਦੋਂ ਆਪਾਂ ਪਹਿਲਾਂ ਤਾਂ ਇੱਥੇ ਗੱਲ ਕਰੀਏ ਕਿ ਜਦੋਂ ਦਰਬਾਰ ਨੂੰ ਇਸ਼ਨਾਨ ਕਰਾਇਆ ਜਾਂਦਾ ਹੈ, ਕਿਸੇ ਬਰਤਨ ਵਿੱਚ ਪਾਣੀ ਹੈ, ਉਹਦੇ ਵਿੱਚ ਕੱਪੜਾ ਡਿੱਪ ਕਰਕੇ ਜਦੋਂ ਆਪਾਂ ਟੈਲਾਂ 'ਤੇ ਫੇਰਦੇ ਹਾਂ ਤੇ ਉਹ ਜੋ ਪਾਣੀ ਹੁੰਦਾ ਹੈ ਉਹ ਆਮ ਨਾਲੀ ਦੇ ਵਿੱਚ ਜਾਂ ਵੈਸੇ ਹੀ ਨਹੀਂ ਡੋਲ੍ਹਣਾ ਚਾਹੀਦਾ। ਸੋ ਉਹ ਪਾਣੀ ਤੁਸੀਂ ਜੇਕਰ ਘਰ ਵਿੱਚ ਗਮਲੇ ਲਗਾਏ ਹੋਏ ਆ, ਪੇੜ ਪੌਦੇ ਨੇ, ਉਹਨਾਂ ਨੂੰ ਪਾ ਸਕਦੇ ਆ। ਤੇ ਦੂਸਰੀ ਗੱਲ, ਜੋ ਕੱਚੀ ਲੱਸੀ ਬਣਾਉਂਦੇ ਹੋ, ਚਿਰਾਗਾਂ ਨੂੰ ਇਸ਼ਨਾਨ ਕਰਾਉਂਦੇ ਜੋ ਨਾਗ ਰੱਖੇ ਹੋਏ ਨੇ ਦਰਬਾਰ 'ਤੇ, ਉਹਨਾਂ ਨੂੰ ਇਸ਼ਨਾਨ ਕਰਾਉਂਦੇ ਆ ਕੱਚੀ ਲੱਸੀ ਦੇ ਨਾਲ।
ਜਾਂ ਫਿਰ
ਤੇ ਉਹ ਜੋ ਕੱਚੀ ਲੱਸੀ ਹੈ ਚਿਰਾਗਾਂ ਵਾਲੀ ਤੇ ਨਾਗਾਂ ਵਾਲੀ, ਸੋ ਉਹ ਕੱਚੀ ਲੱਸੀ ਤੁਸੀਂ ਹਮੇਸ਼ਾ ਹੀ ਜੋ ਮੇਨ ਗੇਟ ਹੁੰਦਾ ਹੈ ਘਰ ਦਾ ਮੁੱਖ ਦਰਵਾਜ਼ਾ, ਉਹਦੇ ਮੁੱਖਾਂ ਦੇ ਵਿੱਚ ਵਧਾਉਣਾ ਹੈ। ਪਹਿਲਾਂ ਘਰ ਵਿੱਚ ਛਿੱਟਾ ਦੇ ਲਓ, ਫਿਰ ਮੁੱਖਾਂ ਦੇ ਨਾਲ ਵਧਾ ਦਿਓ ਤੇ ਇਹਦੇ ਨਾਲ ਵੀ ਸਭ ਕੁਝ ਸਹੀ ਰਹਿੰਦਾ ਹੈ, ਮਾਲਕ ਦੀ ਕਿਰਪਾ ਰਹਿੰਦੀ, ਕਿਉਂਕਿ ਉਹਨਾਂ ਦੇ ਚਿਰਾਗ ਆਪਾਂ ਇਸ਼ਨਾਨ ਕਰਾਏ ਹੁੰਦੇ ਆ ਤੇ ਚਿਰਾਗਾਂ 'ਚ ਹੀ ਤਾਂ ਸਾਰੀ ਪਾਵਰ ਹੈ। ਉਹ ਮਾਲਕ ਚਿਰਾਗ ਰਾਹੀਂ ਤਾਂ ਸਾਰੀ ਸੇਵਾ ਲੈ ਰਿਹਾ ਹੈ ਜੀ। ਸੋ ਉਹ ਜੋ ਕੱਚੀ ਲੱਸੀ ਹੁੰਦੀ ਆ, ਉਹ ਮੇਨ ਦਰਵਾਜ਼ੇ ਵਿੱਚ ਜਾਣੀ ਕਿ ਮੁੱਖਾਂ ਦੇ ਨਾਲ ਉਹ ਕੱਚੀ ਲੱਸੀ ਵਧਾ ਦਿੱਤੀ ਜਾਣੀ ਚਾਹੀਦੀ ਹੈ ਜੀ। ਸੋ ਇੱਦਾਂ ਨਹੀਂ ਕਰਨੀ ਕਦੇ ਵੀ ਕਿ ਜਾਂ ਨਾਲੀ ਦੇ ਵਿੱਚ ਡੋਲ ਦਿੱਤੀ, ਵੈਸੇ ਹੀ ਇੱਧਰ ਉੱਧਰ ਪਾਣੀ ਡੋਲਤਾ, ਇਸ ਤਰ੍ਹਾਂ ਕਦੇ ਨਾ ਕਰੋ। ਸੋ ਜਾਂ ਫਿਰ ਅਗਾਂਹ ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਜੋ ਆਪਾਂ ਦੱਸਿਆ ਹੈ ਕਿ ਦਰਬਾਰ ਦਾ ਜੋ ਪਾਣੀ ਹੁੰਦਾ ਹੈ ਇਸ਼ਨਾਨ ਕਰਵਾਇਆ, ਉਹ ਪਾਣੀ ਤੁਸੀਂ ਗਮਲਿਆਂ ਨੂੰ ਪਾ ਸਕਦੇ ਆ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜੀ ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਕਿਉਂਕਿ ਕੋਈ ਵੀ ਉਹਨਾਂ ਦੇ ਨਾਲ ਜੁੜੀ ਹੋਈ ਚੀਜ਼ ਉਹ ਹਮੇਸ਼ਾ ਸੋਝੀ ਦੇ ਨਾਲ ਹੀ ਵਰਤੋਂ ਦੇ ਵਿੱਚ ਲੈਣੀ ਹੈ ਜੀ।
ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।